ਕੁੜਤੇ ਨੂੰ ਨਹੀਂ ਜਾਣਦੀ, ਪਜਾਮੇ ਨੂੰ ਨਹੀਂ ਜਾਣਦੀ, ਵੱਡੀਏ ਮਜਾਜ ਨੇ ਤੂੰ ਜਾਮੇ ਨੂੰ ਨਹੀਂ ਜਾਣਦੀ।
ਹਾਂ, ਤੇਰੀ ਭੈਣ ਨੂੰ ਹੁਣ ਐਂ ਕਰ, ਇਹਦਾ ਸਿਰ ਫੜ ਕੇ ਦਾ ਇਹ ਚ ਮਾਰ, ਇਹ ਚ ਸ਼ੀਸ਼ੇ ਚ ਗੋਗੀ ਦਾ। ਦੀਆਂ ਤਿਆਰੀਆਂ ਪੂਰੀਆਂ ਚੱਲ ਰਹੀਆਂ, ਉਧਰ ਨਰੇਗਾ ਲੱਗੀ ਹੋਈ ਆ, ਇੱਧਰ ਸਾਡੇ ਟੀਮ ਗਰਾਊਂਡ 'ਚ ਆਏ ਅੱਜ। ਕਵੇਂ ਆ ਬਾਈ? ਗਰਾਊਂਡ ਦੀਆਂ ਤਿਆਰੀਆਂ ਪੂਰੀਆਂ ਚੱਲ ਰਹੀਆਂ, ਉਧਰ ਨਰੇਗਾ ਲੱਗੀ ਹੋਈ ਆ, ਇੱਧਰ ਸਾਡੇ ਟੀਮ ਗਰਾਊਂਡ 'ਚ ਆਏ ਅੱਜ। ਥੋੜੇ ਕੰਮ ਸੀਗੇ ਚਾਰ ਪੰਜ, ਉਹ ਕਰਦੇ ਫਿਰਦੇ ਆ। ਇਹ ਸਾਰਾ ਗੋਗੀ ਪੇਂਟਰ ਦੇ, ਜੇ ਕਿ ਵੀਰ ਨੇ ਨਾ ਰੰਗ ਕਰਾਉਣਾ ਹੋਵੇ ਗਰਾਊਂਡ ਨੂੰ ਤਾਂ ਗੋਗੀ ਯਾਰ ਨੂੰ ਮਿਲੋ, ਗੋਗੀ ਦੇ ਠਾਕਰ ਨੂੰ।
ਪੇਂਟ ਬਹੁਤ ਤਕੜਾ ਬਣਾ ਕੇ ਦਿੱਤਾ ਏ। ਇਹਦਾ ਪਿਆ ਵਾ ਵੀਹ ਕਿਲੋ ਦੀ ਛਾੜਤਾ ਏ, ਵੀਹ ਲੀਟਰ ਦੀ ਛਾੜ।
ਸਾਰਾ ਠੀਕ ਆ, ਠੀਕ ਆ। ਗੋਗੀ ਦਾ ਫਿਰ ਨੰਬਰ ਬੋਲ ਦੇ ਗੋਗੀ।
Eight one nine six zero one five one nine seven.
Okay. ਗੱਲ
ਹਰੇ ਬਾਈ ਹੈ ਵੀਰੇ, ਹਰੇ ਬਾਈ ਤਾਂ ਹਰੇ ਬਾਈ ਹੈ, ਕਿਵੇਂ ਮਰਜੀ ਹੈ।
ਹੂੰ ਗਰਾਊਂਡ ਪੂਰਾ ਪੂਰਾ ਖੁੱਲਾ ਵੀਰੇ। ਕਿੰਨੇ ਮੀਟਰ ਠਾਕਰ? ਇੱਕ ਸੌ ਕਿੰਨੀ?
ਪਝੱਤਰ ਹਜ਼ਾਰ।
ਪਚੱਤਰ ਯਾਰਡ। ਲੰਬਾਈ ਇੱਕ ਸੌ ਪੰਦਰਾਂ ਮੀਟਰ ਦੇ ਕਰੀਬ ਲੰਬਾਈ ਹੈ ਵੀਰੇ ਗਰਾਊਂਡ ਦੀ। ਐਡੀ ਵਧਾਤਾ ਗਰਾਊਂਡ। ਮੁੱਖ ਪ੍ਰਬੰਧਕ ਨੇ ਆਪਣੇ ਮਾਮਨੇ ਹੋਣੀ ਗਰਾਊਂਡ ਦੀ ਸਫਾਈ ਵਿੱਚ ਵੀਰੇ ਪੂਰਾ ਸਾਥ ਦਿੱਤਾ ਬਾਈ ਨੇ, ਪਾਣੀ ਪੂਰਾ ਲਾਇਆ ਗਰਾਊਂਡ ਨੂੰ। ਮਾਮਨੇ ਧੰਨਵਾਦੀ ਆ ਅਸੀਂ ਤੇਰੇ। ਲਤਾਲਾ ਬੀ ਦਾ ਮੈਚ ਲਾਈਵ ਕਰਿਆ ਸੀਗਾ ਵੀ, ਲਤਾਲਾ ਬੀ ਚਾਰ ਇੱਕ ਤੇ ਹਾਰ ਗਈ। ਐਲ ਈ ਡੀ ਮਿਲਣੇ ਕਹਿੰਦੇ ਆ ਚੋਬਰ ਨੂੰ।
ਬਾਈ ਨੂੰ ਕੈਂਸਲ ਆ ਵੀਰੇ, ਕੈਂਸਲ ਆ ਵੀਰੇ, ਜੱਸੇ
ਉਹ ਕੀ ਕਹਿਣਾ ਚਾਹਾਂਗੇ ਹੁਣ ਤੁਸੀਂ?
ਕਿੰਨਾ ਕੁ ਪੁਲਾ ਥੱਲੇ ਦੇਖ ਲੈ, ਕੈਂਸਲ ਕਰ
ਕੈਂਸਲ।
ਹੈ ਨਹੀਂ ਐਲ ਈ ਡੀ ਵਾਲਾ।
ਪਿੰਡ ਜਾ ਕੇ ਚੱਲੀਏ।
ਹਾਂ,
ਬਾਕੀ ਵੀਰੇ ਕੋਟ ਕੋਟ ਤਰਵਾ ਦਾ ਇੰਨੀ ਦੂਰ
ਜੰਡ ਵੀ ਦਾ ਚਾਹ ਮਿਲਦੀ ਲਤਾਲਾ।
ਜੰਡ ਦੇ ਆੜਤੀ ਵੀ ਆ ਕੇ, ਜੇ ਕੋਈ ਹੋਰ ਸੇਵਾ ਦੀ ਲੋੜ ਉਹ ਵੀ ਦੱਸ ਦੋ।
ਹਾਂ, ਸੰਡ ਨੇ ਵੀਰੇ ਸੇਵਾ ਕਰੀ ਜੰਡ ਵਾਲੇ ਨੇ, ਕੌਡੀ ਦਾ ਮਹਾਨ ਰਿਹਾ।
ਉਹ ਵੀਰੇ ਹੱਥ ਨਾਲ ਘੁੰਮ ਕੇ ਖੁੱਲੂਗੀ ਮੈਨੂੰ ਲੱਗਦਾ। ਹਾਂ, ਉਹ ਪੁੱਛ ਲਾ, ਉਂਗਲਾ ਫਸਾ ਫਸਾ ਦਾ ਬੁਰਾ ਹਾਲ ਕਰਤਾ ਤੇ ਚੂੜੇ ਤਾਂ ਇੰਨੇ ਦੀਦੀਆਂ ਨੇ।
ਤਿੰਨ ਜਣੇ ਆਏ ਆ ਬਈ ਗਰਾਊਂਡ 'ਚ, ਮਾਮਣਾ, ਗੋਗੀ ਤੇ ਮੈਂ। ਆ ਜਾਓ ਗਰਾਊਂਡ 'ਚ ਜਲਦੀ, ਜਿਹਨੇ ਸਮੋਸੇ ਖਾਣੇ ਆ ਜਾਓ। ਆਹ ਦੇ ਵੀਰੇ ਗਰਾਊਂਡ ਦੀਆਂ ਤਿਆਰੀਆਂ ਚੱਲ ਪਈਆਂ ਪੂਰੀਆਂ। ਆਹ ਦੇ ਹੁਣ ਪੇਂਟ ਮਾਰਨ ਲੱਗਿਆ ਪਾਲਾ, ਪੇਂਟ ਪਲੱਸ ਕਲੀ। ਉਧਰ ਨਰੇਗਾ ਟਰੈਕ ਸਾਫ਼ ਕਰਦੀ ਆ ਤੇ ਆ ਯਾਰ ਆਪਣਾ ਪਾਲਾ ਅੱਤ ਕਰਾਉਂਦਾ ਅੱਤ ਪਾਲੇ।
ਹੂੰ ਇੱਧਰ ਆ ਬਵਨ ਲੱਗੇ ਹੋਇਆ, ਉਧਰ ਮੈਚ ਪੈਂਦੇ ਆ, ਉਧਰ ਸੀਪਾਂ ਦੇ ਮੁਕਾਬਲੇ ਚੱਲਦੇ ਆ। ਇੱਧਰ ਰਾਜੂ ਬਾਈ ਹੁਣੀ, ਪਾਲਾ ਤੇ ਮੈਂ ਤਿੰਨੇ ਜਾਣੇ ਅਸੀਂ ਗਰਾਊਂਡ 'ਚ ਟਰੈਕ 'ਚੋਂ ਘਾਹ ਚੱਕਣ ਲੱਗੇ ਹੋਏ ਆ। ਉਧਰ ਠਾਕੁਰ ਡੀਆਂ ਮਾਰਨ ਲੱਗੇ ਨੇ ਬਈ। ਅਸੀਂ ਆਪਣਾ ਕੰਮ ਸਾਰਾ ਆਪ ਕਰਦੇ ਆ ਟੂਰਨਾਮੈਂਟ ਤੇ, ਕਿਉਂ ਰਾਜੂ?
ਹਾਂ ਬਾਈ, ਆਪ ਕਰਨਾ ਚਾਹੀਦਾ, ਸਾਰੀਆਂ ਟੀਮਾਂ ਨੂੰ ਹੀ ਆਪ ਕਰਨਾ ਚਾਹੀਦਾ।
ਹਾਂ, ਅਸੀਂ ਦਿਹਾੜੀ ਦੇ ਬੰਦੇ ਘੱਟ ਲਾਉਣੇ ਆ, ਅਸੀਂ ਆਪਦਾ ਕੰਮ ਜ਼ਿਆਦਾ ਆਪ ਕਰਦੇ ਆ। ਰਾਜੂ ਬਾਈ, ਮੈਂ ਤੇ ਪਾਲਾ, ਉਹ ਠਾਕੁਰ ਹੋਣੀ ਉਧਰ ਹੋ ਕਰੀ ਜਾਂਦੇ ਆ। ਆਹ ਖੜੀ ਸਾਡੀ ਟਰਾਲੀ ਭਰ ਕੇ ਹੁਣ ਬਾਹਰ ਸਿੱਟਾਂਗੇ। ਆਹ ਲੱਗੇ ਹੋਏ ਆਪਣੇ ਬੰਦੇ ਜੀ। ਓਏ ਆ ਜਿਹੜੇ ਸਾਡੇ ਬਾਕੀ ਬੰਦੇ ਗਰਾਊਂਡ 'ਚ ਨਹੀਂ ਆਏ, ਉਹਨਾਂ ਦਾ ਕੋਈ ਚੱਕਰ ਨਹੀਂ। ਆਪਾਂ ਰਹੀ ਸੱਤ ਅੱਠ ਜਣੇ ਹੈਗੇ ਆ, ਪੂਰਾ ਕੰਮ 'ਚ ਓਕੇ ਆ, ਪੂਰਾ ਪੂਰਾ ਐਂਡ ਕਰਾਉਣਾ ਕਹਿੰਦਾ ਇੱਥੇ ਟੂਰਨਾਮੈਂਟ ਦਾ। ਆ ਵੀਰੇ ਸਾਰੇ ਹੀ ਦੇਖ, ਆ ਮਨੀਲਾ ਵਾਲਾ ਬਾਈ, ਆ ਡਬਈ, ਉਹ ਸੁੱਖੀ ਬਾਈ ਸਾਡਾ ਸਪੈਸ਼ਲੀ ਆਇਆ, ਇਹ ਨਹੀਂ ਦਬਦਾ ਜਮੇ ਕੰਮ ਤੋਂ। ਆਹ ਦੇਖ ਸੁੱਖਾ, ਸਰਕਾਰੀ ਟੀਚਰ ਵੀ ਨੇ, ਸਾਰੇ ਲੱਗੇ ਆ ਵੀਰੇ ਕੰਮ ਕਰ।
ਕਹਿ ਨਹੀਂ ਸਕਦਾ ਵੀ ਕੰਮ ਨਹੀਂ ਕੀਤਾ।
ਨਹੀਂ, ਕੰਮ ਕਰਾਇਆ ਗਰਾਊਂਡ ਤੇ। ਆ ਮੰਨੂ ਫਿਰਦਾ ਬਈ ਜਲੌਰਾ, ਸਾਰੇ ਵਾਲੇ ਇੰਨੀ ਟਰਾਲੀ ਭਰਤੀ ਆ, ਸਾਰੇ ਨੇ ਕੰਮ ਕੀਤਾ, ਬਸ ਇਹਨੂੰ ਸੁੱਟ ਕੇ।
ਮੈਂ ਲਾ ਲਿਆ ਵੀਰੇ ਡੇਢ ਘੰਟਾ ਦੁਪਹਿਰੇ।
ਓਏ ਉਹ ਤਾਂ ਉਹ ਤਾਂ ਕੰਮ ਤਾਂ ਚਾਰ ਦਿਨ ਕਰਾਈ ਚਲ, ਆਹ ਕੰਮ ਔਖਾ ਸੀ।
ਲਾਣਤੀ ਦਾ ਵਾਰਡ ਖੇਡਾਂ ਤੇ ਦੇਣਾ ਹੀ ਦੇਣਾ ਆਪਾਂ।
ਲਾ
ਉਹ ਮਨਰੇਗਾ ਚ ਹੋਊਗਾ ਦੁਪਹਿਰੇ, ਮਨਰੇਗਾ ਵਾਲਾ ਨਾ ਸੀਗਾ।
ਆ ਸੁੱਖੀ, ਆ ਸੁੱਖੀ ਬਾਈ ਨੇ ਸਭ ਤੋਂ ਵੱਧ ਕੰਮ ਕੀਤਾ। ਸੁੱਖੀ, thank you.
Welcome, welcome.
ਹਾਂ,
ਜਿਵੇਂ ਪਾਣੀ ਦੇ
ਦਿੱਲੀ ਧਰਨੇ ਵਾਲੇ ਵੀ ਨਹੀਂ ਇੰਨੇ ਹੋਏ ਹੈਗੇ।
ਇਹ ਤਾਂ ਬੜਾ ਬੁਰਾ ਹਾਲ ਹੈ ਯਾਰ। ਮੈਂ ਰਾਤ ਬਾਹਰ ਪੈ ਰਹਿ ਗਿਆ ਨਾ, ਇਹ ਕੋਰਾ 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 ਪੈ ਗਿਆ ਲੱਗਦਾ ਮੈਨੂੰ ਰਾਤ ਕੋ ਕੋਰਾ ਪੈ ਗਿਆ ਤਾਂ ਹੀ ਥੋੜਾ ਜਿਹਾ ਰਹਿ ਗਿਆ।
ਇਹ ਗੱਲ ਮੈਂ ਲੱਗਦਾ ਯਾਰ ਮੈਨੂੰ।
ਹਾਂ, ਬੜਾ ਬੁਰਾ ਹਾਲ ਹੈ ਤਾਂ ਯਾਰ।
ਮੈਂ ਵੀ ਦਸ ਦਿਨਾਂ ਬਾਅਦ ਮਿਲਿਆ ਥੋੜਾ।
ਰੈਫਰੀ ਕਰਕੇ ਆਇਆ ਉੱਥੋਂ।
ਕੀ ਇੰਨਾ ਦੇ ਖਿੱਚ ਲਿਆ ਤੁਸੀਂ?
ਵੀ ਰਾਤ ਦਾ ਤੁਰਿਆ ਹੋਇਆ ਰੁਕਿਆ ਨਹੀਂ।
ਤੂੰ ਲਿਆ ਇਹਨੂੰ।
ਉੱਥੇ ਉੱਥੇ ਰੈਫਰੀ ਕਰਕੇ ਆਇਆ ਨਹੀਂ ਤੂੰ? ਪਨੋੜਾ ਪਨੋੜਾ ਇੰਟਰਨੈਸ਼ਨਲ ਰੈਫਰੀ ਨੇ ਬਾਬੂ।
ਬਾਬੂ ਬਾਬੂ
ਬਾਬੂ ਰੋਨਾ ਸਨੀ।
ਹਾਂ,
ਉਹਦਾ ਠੀਕ ਆ ਵੀਰੇ, ਉਹਦੇ ਉੱਥੇ ਸੀਗੇ ਕੰਗਰਾਲੀ ਸੀਗੇ, ਉਹ ਬਾਹਲੇ ਇੱਕ ਨੰਬਰ।
ਉਹ ਰੈੱਡ ਕਾਰਡ ਬੋਲ ਦਿੱਤੇ ਉਹਨਾਂ ਨੇ।
ਉਹ ਕਹਿੰਦਾ
ਰੋਜ਼ ਇੱਕ ਰੈੱਡ ਕਾਰਡ ਪੱਕਾ ਹੁੰਦਾ ਸੀ।
ਕਹਿੰਦਾ ਸੱਟ ਲੱਗ ਗਈ, ਜਦੋਂ ਜੰਡ ਆਏ ਫਿਰ ਕਹਿੰਦਾ ਕਰ ਦੂੰ ਕਮਾਲ।
ਹਾਂ,
ਮੇਰੇ ਨਾਲ ਢੋਲ ਕਿਤੇ ਰੱਖ।
ਦੁਬਾਰਾ ਸੁਣਾ ਕੇ।
ਢੋਲ ਕੀ ਨਹੀਂ
ਅਸੀਂ ਹੁਣ ਭੁੱਲ ਜਾਂਦੇ ਦੁਬਾਰਾ ਗੱਲ ਨਹੀਂ
ਲਤਾਲੇ ਟੂਰਨਾਮੈਂਟ ਤੇ ਬਣਾ ਦੇ।
ਤੂੰ ਤੈਨੂੰ ਅੜਕਦਾ। ਅੱਜ ਬਾਹਰਲੇ ਬੰਦੇ ਬਹੁਤ ਖੜੇ ਆ।
ਅਸੀਂ ਬਾਹਰਲੇ ਆ?
ਨਹੀਂ ਵੀ N R I N R I ਵੀਰ ਪੂਰਾ ਪੂਰਾ ਦਿੰਦੇ ਆ ਸਹਿਯੋਗ।
ਹਾਂ,
ਟੂਰਨਾਮੈਂਟ 'ਚ ਰਹਿੰਦਾ ਨਹੀਂ ਕੋਈ ਰੋਗ। ਲੋਕੀ ਕਰਦੇ ਤਾਰੀਫਾਂ ਆ ਕੇ ਗਰਾਊਂਡ ਦੀਆਂ, ਜੱਸੇ ਹੋਣੀ ਅਨਾਉਂਸਮੈਂਟਰ ਲੋਕਾਂ ਦੇ ਪਿੰਡਾਂ 'ਚ ਗੱਲਾਂ ਸੁਣਾਉਂਦੇ ਸਾਡੀ ਗਰਾਊਂਡ ਦੀਆਂ।
ਤੂੰ ਦਾ ਲਤਾਲਾ, ਤੂੰ ਦਾ ਲਤਾਲਾ ਹੋਈ ਪਈ ਐ।
ਬੰਗਾਲਣਾ ਦਾ ਚਹੇਤਾ ਵੀ ਪਹੁੰਚਿਆ।
ਮਮਲਾ ਸਾਲਾ ਓਏ ਹੁਣ ਸਰੀ ਲਾਤੀ ਉੱਧਰ ਹਵਾ ਦੇ ਦੇ ਕੇ ਪੈਸੇ ਕਰਦੇ।
ਜੇ ਬਜਟ ਬਣ ਗਏ ਦੰਦਾਂ ਦੇ ਕੇਪਾਂ ਚੜਵਾ ਦੋ।
ਰਵੀ ਨੂੰ ਕਿੰਨੇ ਕੋਲ? ਤਿੰਨ ਕੋਲ ਬੰਦ ਕਰੀ ਜੰਡ ਕਮੇਟੀ ਦੇ ਪੱਤਾ ਨਹੀਂ ਹਿੱਲਣ ਦਿੰਦੇ ਸੋਹਣੀ ਹੋਣੀ। ਉਹ ਜਿਹੜੀ ਕਾਲਿਆਂ ਦੇ ਹਾਪਸੀਆਂ ਦੀ ਟੀਮ ਆ ਨਾ, ਉਹ ਉਹਨਾਂ ਦੇ ਤੂੰ ਪੂਰਾ ਜਚੇਗਾ।
ਚੱਕਰ ਕੀ ਪੈ ਗਿਆ ਹੁਣ?
ਲੌਕ ਹੋ ਲੋ ਹੋ ਗਈ ਨਹੀਂ ਕਰੀ ਆ। ਮਨਦੀਪ ਖੋਲ ਦੇ ਫਿਰ।
ਸੀਸਾ ਤੋੜ ਲਓ। ਇਹ ਟੁੱਟੀ ਹੋਈ ਆ ਫਿਰ ਬਈ। ਆ ਆ ਟੁੱਟੀ ਤਾਂ ਹੈਗੀ ਆ, ਇਹਨੂੰ ਵੀ ਤੋੜ ਲਓ ਬਾਈ, ਇੱਥੋਂ ਹੀ ਗੱਲ ਬਣ ਜਾਣੀ ਹੈ। ਜੇ ਟੁੱਟੀ ਤਾਂ
ਨਹੀਂ ਨਹੀਂ, ਸ਼ੀਸ਼ਾ ਤੋੜ ਲੋ, ਮੁੱਕਾ ਮਾਰ ਕੇ ਸ਼ੀਸ਼ਾ ਤੋੜ ਲੋ।
ਆ ਰਬੜ ਕੱਢਣੀ ਬਣੀ ਆ।
ਆ ਦੇਖ, ਆ ਦੇਖ, ਆ ਦੇਖ, ਲਾ ਕੇ ਦੇਖ ਸਵੈਫਟ ਵਾਲੀ ਆਪਣੀ।
ਓਏ ਲੈ ਮੈਨੂੰ ਉਹ ਫੜਾ ਯਾਰ, ਕੱਪੜਾ ਫੜਾ ਯਾਰ।
ਲੱਗੂਗੀ?
ਕੀ ਕਰਨਾ ਮੈਂ? ਲੈ ਮੈਂ ਬੰਨ ਕੇ ਤੋੜਾਂ, ਰੁਮਾਲ ਦੇ ਯਾਰ, ਉਹ ਦੇ ਆ ਪੰਨ ਦੇ।
ਬਈ ਜਾਨ ਹਾਜ਼ਰ।
ਉਹ ਨਹੀਂ ਨਹੀਂ, ਰਹਿਣ ਦੇ ਬਾਈ, ਹਲੇ ਹਲੇ ਰਹਿਣ ਦੇ, ਹਲੇ ਰਹਿਣ ਦੇ, ਬਾਅਦ ਚ ਤੋੜਾਂਗੇ, ਹਲੇ ਰਹਿਣ ਦੇ। ਉਹ ਵੀਰੇ ਮੂਹਰੋਂ ਕਮਜ਼ੋਰ ਆ ਜਮੇ ਚਾਬੀ ਮੂਹਰੋਂ।
ਇੰਟਰਲੋਕ ਆ ਵੀਰੇ।
ਦੱਸ ਦੇ ਮਾਰ ਕੇ।
ਮਨਦੀਪ
ਕਿੱਥੇ ਹੋਣਾ ਯਾਰ ਆਸਟ੍ਰੇਲੀਆ ਵਾਲੇ।
ਆ ਮਾ ਮਹਾਨ ਸ਼ਖਸੀਅਤ ਆ ਵੀਰੇ। ਨਾਂ ਕੀ ਇਹਦਾ ਜੀ? ਇਹਨੂੰ ਗੱਡੀ ਤੋਂ ਦੂਰ ਰੱਖਿਆ।
ਰੋਹਿਤ ਖੱਤਰੀ।
ਰੋਹਿਤ ਖੱਤਰੀ ਨੂੰ ਮਾੜਾ ਪਰੇ ਰੱਖਿਆ ਕਰੋ।
ਆਪਣਾ ਯਾਰਾਂ ਦਾ ਯਾਰ ਆ ਕਹਿੰਦੇ ਭਰਾ।
ਆ ਵੀਰੇ ਆਸਟ੍ਰੇਲੀਆ ਚ ਇਹਨਾਂ ਦਾ ਆ ਦੂਜੇ
ਲੋਕ ਪੱਟਣ
ਓਏ ਇੱਕ ਨਾ ਕੋ ਖੋਲਣੀ ਬਈ, ਰਹਿਣ ਦੇ
ਗੱਲ ਖੋਲਣੀ ਨਹੀਂ ਬਾਬਾ ਇਹਦੇ ਨਾਲ।
ਆ ਦੇ ਵੀਰੇ, ਆ ਵਿੱਚ ਦੋ ਤਿੰਨ ਮੂੰਹ ਵਿੱਚ ਬਿਠਾਉਣ ਵਾਲੇ ਹੈ ਨਹੀਂ। ਆ ਦੇਖੋ ਜੀ।
ਪਾਸੜੀ ਨਾਰੀ ਸਾਲਾ ਉਹਦਾ ਗੱਡੀਆਂ ਦਾ ਨਹੀਂ ਚੋਰੀ ਕਰਦਾ ਤੂੰ।
ਕੈਨੇਡਾ
'ਚ ਵੀ ਸਾਡਾ ਇੱਕ ਲਿੰਕ ਹੈਗਾ।
ਹਾਂ, ਗਰੋ ਗਰੋ।
ਕੈਨੇਡਾ 'ਚ ਵੀ ਲਿੰਕ ਹੈਗਾ।
ਯੂ ਐਫ ਸੀ ਚ ਨਾ ਚੱਲਦਾ ਇੱਕ ਇੱਕ ਮੁੱਕੇ ਨਾਲ। ਉਹ ਨਹੀਂ ਤੂੰ ਓਏ ਔਰ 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 ਐਂ ਕਰ ਓਏ, ਇਹਦਾ ਸਿਰ ਫੜ ਕੇ ਇਹਦਾ ਇਹ ਚ ਮਾਰ, ਇਹ ਚ ਸ਼ੀਸ਼ੇ ਚ।
ਕਿਹਦਾ?
ਗੋਗੀ ਦਾ।
ਭੇਡੂ ਦਾ।
ਭੇਡੂ ਤਾਂ ਹੀ ਕਹਿੰਦੇ ਇਹਨੂੰ।
ਡਿਫੈਂਸ ਵੀ ਲੋੜ ਗਈ ਯਾਰ।
ਇਹਨੇ ਇਹੋ ਜਿਹਾ ਵੀ ਇਹਨੇ ਇੱਧਰ ਦੀ ਮਾਰਿਆ ਪਰਲੇ।
ਮੈਂ ਕਹਿੰਦਾ ਪਰਲਾ ਲੋਕ ਖੁੱਲਾ ਯਾਰ, ਮੂਹਰਲਾ ਦੇਖਦਾ ਬੜਾ ਕੀ ਉਹ ਦੇਖਦਾ
ਓਏ ਜੇ ਇਹਦੇ ਨਾਲ ਬਰੋਜਾ ਕੱਢ ਕੇ ਨਾ ਮਨਦੀਪ ਓਏ, ਤੂੰ ਕਾਸੇ ਨਾਲ ਡੱਕੇ ਨਾਲ ਲਾ ਕੇ ਵੀ ਇਹਦੇ ਨਾਲ ਜੋੜਤਾ, ਡੱਕੇ ਨਾਲ ਵੀ ਥੱਲੇ ਨੂੰ ਖਿੱਚੋ, ਇੰਨਾ ਬਰੋਜਾ ਕਾਇਮ ਆ।
ਕੋਈ ਨਾ ਕੋਈ। ਦਸ ਮੰਗਵਾਵਾਂ?
ਵੱਡਾ ਪੇਚਕਸ ਚਾਹੀਦਾ।
ਵੱਡਾ ਪੇਚਕਸ ਲਿਆ ਦੇ ਕੀ ਜੇ।
ਥੋੜਾ ਲੈ ਇੱਕ ਵੱਡਾ।
ਇੱਕ ਥੋੜਾ ਲੈ ਆ, ਇੱਕ ਵੱਡਾ ਪੇਚਕਸ ਨਾ।
ਹਾਂ, ਥੋੜੇ ਨਾਲ ਤੋੜ
ਪੇਚਕਸ ਨਾਲ ਨਾ ਗੱਲ ਬਣੀ ਫੇ ਥੋੜੇ ਨਾਲ ਚੱਲੂ।
ਸ਼ੀਸ਼ਾ ਤੋੜ ਲਾਂਗੇ। ਹਾਂ।
ਹੈਲੋ, ਉਹ ਲੋਕ ਲੱਗ ਗਿਆ।
ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਇੱਕ ਡੱਕਾ ਬੈ ਸਿੱਟਣ ਤੋਂ ਬਾਅਦ ਹੁਣ ਦੂਜਾ ਡੱਕਾ ਆਇਆ ਵਾ।
ਉਹ ਵੀ ਅੱਧਾ ਤੋੜ ਕੇ ਵਿੱਚ। ਕੋਈ ਨਾ ਕੋਈ ਨਾ।
ਉਹਦਾ ਕੀੜੀ ਦਾ ਡੋਲਿਆ।
ਘਬਰਾਉਣਾ ਨਹੀਂ ਯਾਰ।
ਘਬਰਾਉਣਾ ਨਹੀਂ।
ਘਬਰਾਉਣਾ ਨਹੀਂ ਕੋਈ
ਹੈਗਾ ਮਨ- ਮਨਦੀਪ ਹੈਗਾ, ਜਗਪਾਲ ਡਾਕਟਰ ਦੇ ਕਹਿੰਦਾ ਮਨਦੀਪ ਹੈਗਾ, ਮਨਦੀਪ ਕਰੂ ਹੱਲ।
ਬਾਲ ਨਹੀਂ ਜਾਂਦਾ ਘਰ ਨੂੰ।
ਨਹੀਂ ਬਣਨੀ ਹੁਣ।
ਆ ਵੀਰਾ
ਜਿਹਨੇ ਡੱਕੇ ਜਿਹਨੇ ਵੀਰੇ
ਖੋਲਿਆ ਨਹੀਂ ਵੀਰੇ, ਚੋਰੀ ਕਰਨ ਲੱਗਿਆ, ਪਹਿਲੀ ਵਾਰ ਕਰਨ ਲੱਗਿਆ ਚੋਰੀ।
ਜਿਹਨੇ ਡੱਕੇ ਨਾਲ ਸੀਸਾ ਖੋਲਿਆ ਆ ਵਾ ਵੀਰੇ, ਸ਼ਕਲ ਦਿਖਾਏ ਵੀਰੇ।
ਇਹ ਕਰਾਸੀਆਂ ਦਾ ਮੁੰਡਾ ਹੈ।
ਇਹ ਵੀਰੇ ਬਹੁਤ ਵਧੀਆ ਪਲੇਅਰ ਵੀ ਆ, ਕੌਡੀ ਦਾ ਪਲੇਅਰ ਆ, ਬਹੁਤ ਪੁੱਠੀ ਮਾਰਦਾ, ਫੁੱਟਬਾਲ ਦਾ ਵੀ ਤੇ ਸੀਪ ਦਾ ਵੀ ਚੋਟੀ ਦਾ ਪਲੇਅਰ ਆ ਬਈ ਆਸਟ੍ਰੇਲੀਆ 'ਚ ਬਾਈ।
ਹਾਂ, ਕੱਲ ਨੂੰ ਲਾਸਟ ਆ।
ਪੈਂਹਠ ਟੀਮਾਂ ਨੂੰ ਹਰਾ ਕੇ ਚੈਂਪੀਅਨ ਬਣਿਆ ਤੇ ਸਾਡੇ ਨਾਲ
ਯਾਰ ਮੈਂ ਭੈਣ ਜੋ ਬੰਦ ਕਰ ਯਾਰ।
ਪੈਰੀ ਹੱਥ ਲਾ।
ਉਹ ਖੜ ਜਾ ਇੱਕ ਮਿੰਟ।
ਪੈਰੀ ਹੱਥ ਪੈਰੀ ਹੱਥ ਲਾ।
ਸਿੱਖ ਗਿਆ। ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਲੈਣੀ ਇਹਦੀ ਤਾਂ ਬਸ।
ਉਹ ਲਾ ਲਾ।
ਤੇਰੀ ਭੈਣ ਨੂੰ ਹੁਣ ਅੱਗੇ ਤੋਂ ਅੱਗੇ ਤੋਂ ਨਾ ਵਿੱਚ ਚਾਬੀ ਹੱਡੀ।
ਰੱਖਿਆ ਹੋਇਆ ਹੁਣ ਕੱਚੇ 'ਚ ਪਾਣੀ ਰੱਖਿਆ ਹੋਇਆ।
ਹੁਣ ਹੁਣ ਤੇਰਾ ਕੀ ਕੰਮ ਗਿਆ ਓਏ ਮਨਦੀਪ? ਇੱਕ ਲੌਕ ਹੋਰ ਖੋਲਣਾ ਵੀਰੇ ਆਈ।
ਕਿੱਥੇ ਆ?
ਉਹ ਮੋਟਰ ਹੈਗਾ, ਉਹ ਲੌਕ ਤੋੜਦੀ ਤੋੜ ਆ। ਖਾਰਾ ਖਾਰਾ ਵਾ, ਦਾਰੂ ਪੀਤੀ ਨੇ ਰਾਤ।
ਖਾਰਾ ਹੀ ਆ। ਨਹੀਂ ਤੂੰ ਪੀ ਲਾ ਪੈ
ਯਾਰ, ਭੈਣ ਦੇ ਪੁੱਛਦਾ ਆ ਦੇਖੀ ਪਾਣੀ ਆ, ਪਹਿਲਾਂ ਕਹਿੰਦਾ ਪਾਣੀ ਆ।
ਦਿਲ ਕਿਵੇਂ ਕਰਦਾ ਸੀ?
ਤੱਕ ਤੱਕ।
ਕੁੱਟ ਪੈਣ ਦੇ ਪੂਰੇ ਚਾਂਸ ਬਣ ਗਏ ਪੁੱਤ ਤੇਰੇ, ਜੇ ਕਿਤੇ ਬੇਅੰਤੀ ਨੂੰ ਪਤਾ ਲੱਗ ਜਾ। ਇਹ ਮੇਰਾ ਲੇਵੜਾ ਪਹੁੰਚਿਆ ਹਲਵਾਰੇ ਵਾਲਾ।
ਕਿਵੇਂ ਆ ਫਿਰ?
ਵਧੀਆ ਬਾਈ। ਆ ਮੇਰਾ ਵੀਰ ਸ਼ੇਰ ਛੱਡ ਦੇ ਫਿਰ ਜਿਹੜੀ
ਪੜਕੀ ਆ ਬੰਦੇ ਦੇ ਫੈਨ ਆਪਾਂ, ਮੈਂ ਇਹਨੂੰ।
ਇਹਦੀਆਂ ਕੁੜੀਆਂ ਵੀ ਬਾਈ ਫੈਨ ਆ।
ਅੱਛਾ, ਵਾਲ ਪੇਪਰ ਲੱਗਦਾ ਪੂਰਾ।
ਹਾਂ, ਦੱਸ ਫਿਰ।
ਤੇ ਬਿਹਾਰ ਚ।
ਹਾਂ, ਕੀ ਕਹਿੰਦੀ ਫਿਰ ਇਹਦੀ ਸਹੇਲੀ ਆ?
ਰੈਕੋਰਡ 'ਚ ਪੂਰੀ ਚੜਾਈ ਆ, ਜਾਮੇ ਤੇ ਬੋਲਟ ਨਾਲ ਜਾਣਿਆ ਜਾਂਦਾ ਏ।
ਲੈ।
ਉਹ
ਜਾਮਾ ਕਦੇ
ਕੁੜਤੇ ਨੂੰ ਜਾਣਦੀ, ਪਜਾਮੇ ਉਹ ਦੱਸ ਇਹਦੀ ਸਹੇਲੀ ਕਹਿੰਦੀ।
ਕੁੜਤੇ ਨੂੰ ਨਹੀਂ ਜਾਣਦੀ, ਪਜਾਮੇ ਨੂੰ ਨਹੀਂ ਜਾਣਦੀ, ਵੱਡੀਏ ਮਜਾਜ ਨੇ ਤੂੰ ਜਾਮੇ ਨੂੰ ਨਹੀਂ ਜਾਣਦੀ।
ਹੈਂ, ਇਹ ਯਾਮਾ ਇਹ ਲਿਵੜਾ ਯਾਰ ਹੋਣੀ ਨੇ ਹਲਵਾਰੇ ਵਾਲੇ ਹੱਥ ਕਰਾਉਂਦੇ ਅੱਜ ਕੱਲ। ਆ ਚੱਲਦੀਆਂ ਗਰਾਊਂਡ ਦੀਆਂ ਪੂਰੀਆਂ ਤਿਆਰੀਆਂ ਟੂਰਨਾਮੈਂਟਾਂ ਦੀਆਂ ਆਪਣੀਆਂ। ਆ ਦੇਖੋ ਚੱਲਦੇ, ਇੱਧਰ ਪਾਣੀ ਛੱਡਿਆ ਹੋਇਆ, ਉਧਰ ਨਰੇਗਾ ਆ ਲੱਗ ਗਿਆ ਰੰਗ ਵੀਰੇ, ਆ ਰੰਗ ਹੋਣ ਲੱਗ ਗਿਆ ਪੂਰਾ ਸਿਰਾ, ਹੁਣ ਐਂਡ ਲਾਜੂ ਪੂਰਾ। ਸਰਜ ਦਾ ਕਰਤਾ ਕੰਮ ਸਟਾਰਟ ਵੀਰੇ ਤੇਰਾ। ਜਲੌਰਾ ਪੇਂਟ ਆਉਣ ਲੱਗ ਗਿਆ ਬਈ ਨਾਲ ਰਾਜੂ। ਹੁਣ ਹੀ ਹਿਸਾਬ ਬਣਾ ਕੇ ਦੱਸ ਦੇਣਗੇ ਵੀ ਕਿਵੇਂ ਹੁੰਦਾ ਰੰਗ, ਕਿਹੜਾ ਕਿਸੇ ਸਟੇਡੀਅਮ ਨੂੰ ਕਰਾਉਣਾ ਵਾ।
ਕਿੰਨੀਆਂ ਨੇ? ਦੋ ਸੌ ਚਾਲੀ, ਬਾਰਾਂ ਸੌ ਚਾਲੀ, ਬਾਰਾਂ ਸੌ ਚਾਲੀ ਤੇ ਦਸ।
ਨੌ ਹਜ਼ਾਰ ਦੀ ਸਾਰੀਆਂ ਪੌੜੀਆਂ ਆਹਾ ਇਹ ਉੱਥੇ ਤੱਕ ਬਸ ਠੀਕ ਆ ਫਿਰ। ਆ ਲਾਤਾ ਨਾ ਜਲੌਰੇ ਨੇ ਹਿਸਾਬ ਵੀਰੇ, ਉਸਤਾਦ ਲੋਕ ਆਈ ਨਹੀਂ ਕਹਿੰਦੇ ਜਲੌਰੇ ਨੂੰ।
ਯਾਰ ਉਹ ਪਰ ਅਠਾਈ ਸੌ ਦੀਆਂ ਬਣੀਆਂ ਸੀ, ਉਹ ਜਗ੍ਹਾ ਘੱਟ ਆ ਪਰ।
ਹੂੰ ਚੱਕ ਦਾ ਕੰਮ ਕਹਿੰਦੇ ਕੰਮ ਟੱਚ ਕਰਤਾ ਪੂਰਾ। ਆ ਜੰਡ ਜੋ ਜੰਡ ਵਾਲਾ ਸਰਜੋਤ ਦਾ ਮੈਟਰ ਲਿਖਤਾ ਪੂਰਾ ਬਾਈ। ਕਰਦੇ ਬਾਈ ਗੂੜਾ ਗੂੜਾ ਕਰਦੇ। ਬਾਈ ਉਹਨੇ ਖੰਨੇ ਤੋਂ ਆਇਆ ਸਪੈਸ਼ਲ ਲਤਾਲੇ।
ਪਾਲੇ ਗਰਾਊਂਡ ਦੱਸ ਕਿੰਨਾ ਸੋਹਣਾ ਲੱਗਦਾ ਫਿਰ ਦੂਰੋਂ ਪੈਂਦੀ ਆ ਨਾ ਝਲਕ। ਹੂੰ ਆ ਜਲੌਰਾ ਹਸਪਤਾਲ ਫਿਰ।
ਵੀਰੇ, ਉਹ ਨੰਬਰ ਦੇ ਮਗਰ ਕੀ ਲਿਖਿਆ ਵੇ ਸਿਰੇ ਤੇ? ਕਿਆ ਬੱਸ ਖਾਲੀ ਸਾਈ ਆ?
ਖਾਲੀ ਖਾਲੀ ਹੈ, ਉੱਤੇ ਬਾਰਡਰ ਲੱਗ ਜਾਣਾ।
ਬਗਰਗ ਬਣਾ ਦੇ ਬਗਰਗ।
ਉੱਥੇ ਲਾਈਨ ਖਿੱਚ ਦੇਣੀ ਆ।
ਨਾ ਪਿਆਜ਼ ਪੂਜ ਬਣਾ ਦੇ ਕੋਈ ਜਿਹੜਾ ਪੈਂਦਾ ਹੁੰਦਾ ਬਰਗਰਾਂ 'ਚ।
ਬਾਈ ਬਗਰ
ਇਹਦਾ ਬਾਅਦ ਚੋਂ ਟੱਚ ਹੋ ਜਾਣਾ।
ਮੈਂ ਟੱਚ ਵੀ ਕਰਨਾ ਜੀ।
ਜਿਵੇਂ ਆ ਛਿੱਟੇ ਛੁੱਟੇ ਪਾ ਕੇ ਚਿੱਟਾ ਲਾ ਕੇ ਇਹਨੂੰ।
ਵਾਹ, ਤੁਹਾਡੇ ਰੂਹ ਲਾਤੀ।
ਸਾਡੀ ਟੀਮ ਵਾਲੇ ਵੀਰੇ ਇੰਨੇ ਕ ਬੰਦੇ ਆ, ਦੇਖ ਲੈ, ਇੱਕ ਉਹ ਬੈਠਾ ਵਾ ਤੇ ਨਾ ਵਾ। ਪੂਰਾ ਪ੍ਰਬੰਧ ਇੱਕ ਨੰਬਰ ਕਰ ਦੇਣਾ ਗਾ ਲਤਾਲੇ। ਰੰਗ ਵੀ ਹੋਣ ਲੱਗ ਗਿਆ। ਦੇਖੀ ਤੂੰ, ਸਾਰਾ ਕੁਝ ਹੋਣਾ ਬਾਲੇ ਲੋਕ।
ਅੱਜ ਤਾਂ ਨਰੇਗਾ ਵੀ ਫਾਸਟ ਚੱਲਦੀ।
ਅੱਜ ਦਾ ਨਰੇਗਾ ਵੀ ਫਾਸਟ ਚੱਲਦੇ।
ਸਰਪੰਚ ਸਾਹਿਬ ਆਪ ਮੂਹਰੇ ਹੋਏ।
ਨਾ ਕਹਿ ਆਪਾਂ ਵੀ ਜਿਹੜੇ ਕਿਸੇ ਬੰਦੇ ਨੇ ਬਈ ਹੁਣ ਫੇਰ ਕਹਿੰਦੇ ਆ, ਜੇ ਕਿਸੇ ਨੇ ਆਪਦਾ ਕੋਈ ਐਡਵਰਟਾਈਜ਼ਮੈਂਟ ਕਰਨੀ ਆ, ਪੇਂਟਰ ਆਏ ਹੋਏ ਨੇ, ਆਪਦਾ ਖਰਚਾ ਪਾਣੀ ਕਰਕੇ ਚਾਹੇ ਅੰਗਰੇਜ਼ੀ ਚਾਹੇ ਪੰਜਾਬੀ ਜਿਵੇਂ ਮਰਜ਼ੀ ਲਿਖਾ ਸਕਦਾ। ਆਪਣੀ ਕੰਪਨੀ ਦੀ, ਆਪਣੇ ਰੈਸਟੋਰੈਂਟ ਦੀ, ਕਹਾ ਦੇ ਵੀ ਐਡ ਕਰਾ ਸਕਦੇ ਤੁਸੀਂ। ਪਰਵਾਹ ਨਾ ਕਰ।
ਸਿੱਧੇ।
ਬਾਈ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ?
ਹਾਂ।
ਮੈਨੂੰ ਵੀਰੇ ਹੋ ਗਏ ਪੈਂਤੀ ਸਾਲ।
ਪੈਂਤੀ ਸਾਲ ਹੋ ਗਏ। ਸਿਰਾ ਲਾਇਆ ਪਿਆ ਬਾਈ ਨੇ।
ਮੈਂ ਪੜਿਆ ਨਹੀਂ, ਬਸ ਇਹੀ ਕੰਮ ਹੀ।
ਪੜਿਆ ਨਹੀਂ ਬਸ ਕਹਿੰਦਾ ਬਾਈ, ਕਹਿੰਦਾ ਇਹੀ ਕੰਮ ਕੀਤਾ। ਗੱਲ ਸਹੀ ਆ। ਤਾਂ ਹੀ ਬਾਈ ਕਹਿੰਦਾ ਦੇ, ਕਹਿੰਦਾ ਕਹਿੰਦਾ ਟੈਨਸ਼ਨ ਨਾ ਲੈ, ਕਹਿੰਦਾ ਕੰਮ ਚੱਕਦਾ ਕਹਿੰਦਾ।
ਚੱਲ।
ਬਾਈ ਬਣਾ ਵੀ ਕਰ ਲਈ। ਮੈਂ ਤਾਂ ਆਪ ਕਹਿਣਾ। ਹਾਂਜੀ ਬਾਈ ਜੀ, ਕਿਵੇਂ ਹੋ ਸਾਰੇ? ਆਪਾਂ ਆ ਗਏ ਸੀ ਘਰੇ ਤੇ ਘਰੇ ਆਇਆ ਅੱਜ ਗਰਾਊਂਡ 'ਚ ਕੰਮ ਸਾਰਾ। ਪੇਂਟ ਵਾਲੇ ਆ ਗਏ ਸੀ, ਪੇਂਟ ਵਾਲੇ ਕੀਤਾ ਅੱਜ ਗਰਾਊਂਡ ਨੂੰ, ਲੁੱਕ ਵਧੀਆ ਲੱਗੂਗੀ। ਤੇ ਹੋਰ ਕੰਮ ਸੀਗੇ ਗਰਾਊਂਡ ਮਾਰਕ ਮੂਰਕ ਕਰਨਾ। ਤੇ ਕੱਲ੍ਹ ਨੂੰ ਆਪਣਾ ਮੈਚ ਹੈਗਾ ਵਾ ਭਨੌੜਾ ਪੱਖੋਵਾਲ ਨਾਲ, ਤੇ ਕੱਲ੍ਹ ਨੂੰ ਮਿਲਦੇ ਤੁਹਾਨੂੰ, ਬਣਾਉਣੇ ਉੱਥੇ ਵਧੀਆ ਵਧੀਆ ਵਲੌਗ ਤੇ ਦਿਖਾਉਣਾ ਤੁਹਾਨੂੰ। ਤੇ ਟੂਰਨਾਮੈਂਟ ਨਾਲ ਜੁੜੇ ਹੋ ਆਪਣੇ ਨਾਲ ਉੱਨੀ ਤੋਂ ਤੇਈ ਤਰੀਕ, ਸਾਰੇ ਯਾਦ ਰੱਖਿਓ, ਪਹੁੰਚਿਓ ਜ਼ਰੂਰ। ਸਾਰਿਆਂ ਨੂੰ ਖੁੱਲ੍ਹਾ ਸਵਾਗਤ ਹੈ ਜੀ।